ਦੋਸਤੋ, ਅਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਨਮਸਕਾਰ ਆਦਾ। ਮੈਂ ਰਿਸ਼ਪਾਲ ਸਿੰਘ ਗਿੱਲ, ਮੁੱਖ ਸੇਵਾਦਾਰ, ਨੈਸ਼ਨਲ ਜਸਟਿਸ ਪਾਰਟੀ। ਸਾਥੀਓ, ਅਹ ਅਸਲ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਜਿਹੜਾ ਟਰੈਪ ਦੇ ਵਿੱਚ ਫਸੇ ਪੰਜਾਬ ਦੇ ਲੋਕ ਆ, ਜਿਹੜੇ ਆਹ ਝਾੜੂ ਵਾਲੇ, ਦਿੱਲੀ ਵਾਲੇ ਸੀਗੇ, ਉਹਦਾ ਬੇਸਿਕ ਕਾਰਨ ਇਹ ਸੀਗੇ ਕਿ ਉਹ ਜਿਹੜਾ ਨੇਗੇਟਿਵ ਵੋਟ ਦਾ ਟਰੈਪ ਸੀਗਾ ਨਾ, ਉਹਦੇ ਵਿੱਚ ਫਸੇ, ਜਾਂ ਜਿਹੜਾ ਉਹ ਮਹਿਲਾਵਾਂ ਨੂੰ ਇਹਨਾਂ ਨੇ ਜਿਹੜਾ ਹਜ਼ਾਰ ਰੁਪਏ ਦੇ ਇਹਨਾਂ ਦੇ ਫਾਰਮ ਭਰ ਦਿੱਤੇ ਪੈਨਸ਼ਨ ਦੇ, ਔਰ ਇਹਨਾਂ ਨੇ ਬੂਥ ਲਾ ਕੇ ਉਹਨਾਂ ਦੇ ਫਾਰਮ ਫੂਰਮ ਭਰ ਦਿੱਤੇ। ਉਹ ਜਿਹੜੇ ਦੋ ਟਰੈਪ ਲਾਏ ਇਹਨਾਂ ਨੇ, ਉਹ ਉਹ ਜਿਹੜੇ ਟਰੈਪ ਦੇ ਵਿੱਚ ਪੰਜਾਬ ਦੇ ਲੋਕ ਫਸ ਗਏ। ਹੁਣ ਦੇਖੋ ਮਜ਼ੇ ਦੀ ਗੱਲ, ਇਸ ਤੋਂ ਇਲਾਵਾ ਔਰ ਇਹਨਾਂ ਨੇ ਪੰਜਾਬ ਦਾ ਨੂੰ ਪ੍ਰਸ਼ਾਸਨ ਤਾਂ ਕੀ ਦੇਣਾ ਸੀਗਾ ਇਹਨਾਂ ਨੇ, ਪਿਛਲੇ ਚਾਰ ਸਾਢੇ ਚਾਰ ਸਾਲ ਹੋ ਗਏ ਨੇ, ਇਹਨਾਂ ਬੰਦਿਆਂ ਨੇ ਪੰਜਾਬ ਨੂੰ, ਮਤਲਬ ਇਹ ਹੈ ਕਿ ਉਹ ਜਿੱਦਾਂ ਐਸਟਾਈਨ ਦਾ ਮਤਲਬ ਇਹ ਆ ਵੀ ਪੰਜਾਬ ਦਾ ਇਹਨਾਂ ਨੇ ਨਿਚੋੜ ਕੇ ਪੰਜਾਬ ਨੂੰ ਰੱਖ ਦਿੱਤਾ, ਔਰ ਇਹਨਾਂ ਨੇ ਇੰਨੀ ਲੁੱਟ ਖਸੁੱਟ ਮਚਾਈ, ਪੰਜਾਬ ਦਾ ਇੰਨਾ ਨੁਕਸਾਨ ਕਰ ਗਿਆ ਇਹ ਕਿ ਤੁਸੀਂ ਇਮੇਜਿਨ ਨਹੀਂ ਕਰ ਸਕਦੇ ਕਿੰਨਾ ਕੁ ਕਰ ਗਿਆ ਇਹ, ਔਰ ਇਹਦੀ ਭਰਪਾਈ ਕਿਵੇਂ ਹੋਊਗੀ, ਇਹ ਬੜਾ ਬੜੀ ਬੜਾ ਇੱਕ ਟਫ ਸਵਾਲ ਹੈਗਾ। ਔਰ ਉਸ ਤੋਂ ਬਾਅਦ ਮੈਂ ਇੱਕ ਦੇਖ ਰਿਹਾ ਸੀਗਾ ਕਿ ਅੱਜ ਕੱਲ ਦੇਖੋ ਦੋ ਇੱਕ ਤਾਂ ਚੀਜ਼ ਜ਼ਰੂਰ ਹੈਗੀ ਹੈ ਕਿ ਅਸੀਂ ਅਗਰ ਪੰਜਾਬ ਦੇ ਲੋਕ ਇਹਨਾਂ ਨੂੰ ਸਹੀ ਆਪਾਂ ਕੋਈ ਆਲਟਰਨੇਟਿਵ ਨਹੀਂ ਦੇ ਸਕੇ ਤੇ ਨੈਚੁਰਲੀ ਪੰਜਾਬ ਦੇ ਲੋਕ ਜਿਹੜੇ ਨੇ ਇਹ ਫੇਰ ਇਹ ਟਰੈਪ ਦੇ ਵਿੱਚ ਫਸਣਗੇ, ਚਾਹੇ ਅਕਾਲੀਆਂ ਦੇ ਵਿੱਚ, ਚਾਹੇ ਬੀਜੇਪੀ ਦੇ ਟਰੈਪ ਦੇ ਵਿੱਚ, ਚਾਹੇ ਕਾਂਗਰਸ ਦੇ ਟਰੈਪ ਦੇ ਵਿੱਚ ਇਹ ਫਸਣਗੇ। ਹੁਣ ਜਿਹੜਾ ਹੁਣ ਹੁਣ ਦੇਖੋ ਨਾ, ਜਗ੍ਹਾ ਜਗ੍ਹਾ ਦੇ ਉੱਤੇ ਉਹ ਕਹਿ ਰਿਹਾ ਆਪਣਾ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਕਿ ਮੈਨੂੰ ਜੀ ਪੰਜ ਸਾਲ ਦੇ ਦਿਓ। ਭਈ ਤੂੰ ਪੰਜ ਸਾਲ ਕੀ ਹੈ, ਪਹਿਲਾਂ ਪੰਜ ਵਾਰੀ ਛੇ ਵਾਰੀ ਤਾਂ ਤੁਹਾਡਾ ਤੇਰਾ ਫਾਦਰ ਜਿਹੜਾ ਸੀਗਾ ਉਹ ਮੁੱਖ ਮੰਤਰੀ ਰਿਹਾ ਪੰਜਾਬ ਦਾ, ਉਹ ਬਾਈ ਪੱਚੀ ਸਾਲ ਮੇਰਾ ਖਿਆਲ ਤੁਸੀਂ ਰਾਜ ਕੀਤਾ ਪੰਜਾਬ ਦੇ ਵਿੱਚ। ਪਹਿਲਾਂ ਦਸ ਸਾਲ ਤੁਹਾਡੀ ਗਵਰਨਮੈਂਟ ਰਹੀ ਹੈਗੀ ਆ, ਔਰ ਉਸ ਤੋਂ ਬਾਅਦ ਕਾਂਗਰਸ ਦੀ ਰਹੀ ਹੈਗੀ ਆ। ਔਰ ਕਾਂਗਰਸ ਵਾਲੇ ਔਰ ਅਕਾਲੀ ਦਲ ਵਾਲੇ ਜਾਂ ਬੀਜੇਪੀ ਵਾਲੇ, ਇਹਨਾਂ ਨੂੰ ਤਾਂ ਕਹਿਣ ਦਾ ਕੋਈ ਹੱਕ ਹੀ ਨਹੀਂ ਹੈ ਕਿ ਸਾਨੂੰ ਮੌਕਾ ਦਿਓ। ਮੌਕੇ ਤਾਂ ਤੁਹਾਨੂੰ ਤੁਹਾਨੂੰ ਹੀ ਪਹਿਲਾਂ ਮਿਲਦੇ ਰਹੇ ਨਾ। ਉਹ ਤਾਂ ਉਹ ਉਹ ਬਾਈ ਦੇ ਵਿੱਚ ਤੁਹਾਡੇ ਨੇਗੇਟਿਵ ਵੋਟ ਜਿਹੜੀ ਸੀਗੀ ਉਹ ਪਈ ਆ, ਇਹਨਾਂ ਦੇ ਹੱਕ 'ਚ ਵੋਟ ਨਹੀਂ ਪਈ ਇਹਨਾਂ ਦੇ ਝਾੜੂ ਵਾਲਿਆਂ ਦੀ। ਨੇਗੇਟਿਵ ਤੁਹਾਡੀ ਵੋਟ ਜਿਹੜੀ ਪਈ ਸੀ, ਜਿਹੜੀਆਂ ਤੁਸੀਂ ਕਰਤੂਤਾਂ ਕੀਤੀਆਂ ਹੋਈਆਂ ਸੀ ਉਹਦੇ ਖਿਲਾਫ ਜਿਹੜੀ ਵੋਟ ਸੀਗੀ, ਉਸ ਟਰੈਪ ਦੇ ਵਿੱਚ ਆ ਕੇ ਤਾਂ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਚੁਗਿਆ ਹੈ। ਲੇਕਿਨ ਇਹ ਜਿਹੜੇ ਸੀਗੇ ਤੁਹਾਡੇ ਤੋਂ ਵੀ ਵੱਡੇ ਜਿਹੜੇ ਸੀਗੇ ਕਲਾਕਾਰ ਨਿਕਲੇ ਇਹ।
ਤੁਸੀਂ ਤਾਂ ਜੋ ਕੁਝ ਪੰਜਾਬ ਨਾਲ ਕੀਤਾ ਹੀ ਕੀਤਾ ਸੀਗਾ, ਇਹਨਾਂ ਨੇ ਚਾਰ ਗੁਣਾ ਵਾਧੂ ਕਰ ਦਿੱਤਾ ਤੁਹਾਡੇ ਤੇ। ਸੋ ਪੰਜਾਬ ਦੇ ਲੋਕਾਂ ਨੂੰ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਹੈਗਾ, ਉਹ ਇਹ ਕਰਨੀ ਚਾਹੁੰਦਾ ਹੈਗਾ ਕਿ ਤੁਸੀਂ ਤੁਹਾਡੇ ਇਹ ਚਾਰ ਚੁਫੇਰੇ ਜਿਹੜੇ ਇਹ ਹਕੀਕਤ ਇਹ ਹੈ ਕਿ ਇਹ ਜਿੰਨੇ ਵੀ ਹੈਗੇ ਨੇ, ਚਾਹੇ ਭਾਜਪਾ ਹੈਗੀ, ਚਾਹੇ ਕਾਂਗਰਸ ਹੈਗੀ, ਚਾਹੇ ਉਹ ਅਕਾਲੀ ਹੈਗੇ ਨੇ, ਚਾਹੇ ਇਹ ਤਾਂ ਖੈਰ ਡਕੈਤ ਜਿਹੜੇ ਨੇ ਸਾਬਤ ਹੋਏ ਹੋਏ, ਲੇਕਿਨ ਇਹ ਪਹਿਲੇ ਡਕੈਤ ਜਿਹੜੇ ਨੇ ਉਹ ਵੀ ਖਤਰਨਾਕ ਡਕੈਤ ਨੇ। ਸੋ ਪੰਜਾਬ ਨੂੰ ਇੱਕ ਐਸੇ ਆਲਟਰਨੇਟਿਵ ਦੀ ਜ਼ਰੂਰਤ ਹੈਗੀ, ਐਸੇ ਆਲਟਰਨੇਟਿਵ ਦੀ ਜ਼ਰੂਰਤ ਹੈਗੀ ਜਿਹੜਾ ਪੰਜਾਬ ਨੂੰ ਸਹੀ ਦਿਸ਼ਾ ਦੇ ਵਿੱਚ ਲੈ ਲਿਜਾ ਸਕੇ ਔਰ ਇਮਾਨਦਾਰ ਹੋਵੇ। ਸਭ ਤੋਂ ਵੱਡੀ ਗੱਲ ਹੈ ਕਿ ਉਹ ਇਮਾਨਦਾਰ ਲੋਕ ਹੋਣ ਜਿਹੜੇ ਪੰਜਾਬ ਨੂੰ ਲੀਡ ਕਰਨ, ਤਾਂ ਪੰਜਾਬ ਦਾ ਬਚਾਅ ਹੈ। ਅਦਰਵਾਈਜ਼ ਪੰਜਾਬ ਤਾਂ ਇੰਨਾ ਪਿੱਛੇ ਚਲਾ ਗਿਆ ਹੈਗਾ ਕਿ ਮੇਰਾ ਖਿਆਲ ਹੈ ਕਿ ਜੇ ਮੈਂ ਗਲਤ ਨਾ ਹੋਵਾਂ ਤੇ ਮੇਰਾ ਖਿਆਲ ਹੈ ਕਿ ਪੰਜਾਬ ਜਿਹੜਾ ਉਹ ਹਿੰਦੁਸਤਾਨ ਦੇ ਜਿਹੜਾ ਭਾਰਤ ਦੇ ਜਿਹੜੇ ਥੱਲੜੇ ਸੂਬੇ ਨੇ ਉਹਨਾਂ ਚੋਂ ਪਹਿਲੇ ਦੂਜੇ ਨੰਬਰ ਤੇ ਹੋਊਗਾ। ਪੰਜਾਬ ਦੇ ਉੱਤੇ ਇੰਨਾ ਇਹਨਾਂ ਨੂੰ ਦਿਵਾਲੀਆਪਨ ਹੋ ਗਿਆ, ਇੰਨਾ ਕਰਜ਼ਾ ਚੜ੍ਹ ਗਿਆ, ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਖਰਾਬ ਹੋ ਗਈ ਔਰ ਤੁਹਾਡੇ ਤੁਹਾਡਾ ਜਿਹੜਾ ਨਸ਼ਾ ਦੀ ਇਹ ਹੈ ਉਹ ਹੈ, ਮਤਲਬ ਮੈਂ ਗਿਣਾ ਨਹੀਂ ਸਕਦਾ ਕਿ ਪੰਜਾਬ ਕਿੰਨਾ ਕੁ ਖੂਹ ਦੇ ਵਿੱਚ ਡਿੱਗ ਗਿਆ ਹੈਗਾ। ਸੋ ਇਹ ਜੋ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਸੀਗਾ ਪੰਜਾਬ ਦੇ ਲੋਕਾਂ ਨੂੰ, ਮੈਂ ਜਿਹੜੀ ਉਹ ਗੱਲ ਕਹੀ ਹੈਗੀ ਹੈ ਕਿ ਕਿਸੇ ਇਹ ਹੁਣ ਟਰੈਪ ਫੇਰ ਲਾਉਣ ਦੇ ਚੱਕਰ 'ਚ ਨੇ, ਚਾਹੇ ਪਰ ਸੁਖਬੀਰ ਬਾਦਲ ਆ ਚਾਹੇ ਕਾਂਗਰਸ ਵਾਲੇ ਨੇ, ਇਹਨਾਂ ਨੂੰ ਪਹਿਲਾਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਦੇਖ ਲਿਆ ਹੋਇਆ, ਬੜੀ ਦੇਰ ਦੇਖਿਆ ਹੋਇਆ, ਤਾਂ ਹੀ ਇਹਨਾਂ ਦੇ ਟਰੈਪ 'ਚ ਫਸੇ ਸੀਗੇ। ਸੋ ਇਖਲਾਕੀ ਤੌਰ ਤੇ ਤੁਸੀਂ ਇਹ ਜਿਹੜਾ ਹੱਕ ਹੈਗਾ ਪੰਜਾਬ 'ਚ ਹਕੂਮਤ ਕਰਨ ਦਾ, ਚਾਹੇ ਉਹ ਅਕਾਲੀ ਨੇ, ਬੀਜੇਪੀ 'ਚ, ਚਾਹੇ ਇਹ ਦੂਸਰੇ ਨੇ, ਇਹ ਗਵਾ ਚੁੱਕੇ ਨੇ ਔਰ ਪੰਜਾਬ ਦੇ ਲੋਕ ਜਿਹੜੇ ਨੇ ਤੁਹਾਡੇ ਟਰੈਪ ਦੇ ਵਿੱਚ ਆਉਣ ਵਾਲੇ ਨਹੀਂ ਹੈਗੇ। ਹੁਣ ਦੂਸਰੀ ਗੱਲ ਮੈਂ ਤੁਹਾਨੂੰ ਦੱਸਾਂ ਜਿਹੜੀ ਕਹਿਣੀ ਚਾਹੁੰਦਾ। ਦੇਖੋ, ਮੈਂ ਨਾ ਇੱਕ ਦੇਖ ਰਿਹਾ ਸੀਗਾ ਕਿ ਕਿ ਉੱਨੀ ਸੌ ਬਹੱਤਰ ਦੇ ਵਿੱਚ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਲਾਇਆ ਸੀਗਾ, ਬਣਿਆ ਸੀਗਾ, ਔਰ ਉਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਪਰਿਵਾਰ ਦਾ ਜਿਹੜੇ ਪਰਿਵਾਰ ਦਾ ਹੈਗਾ ਉਹ ਪਰਿਵਾਰਕ ਜਿਹੜੀ ਹੈ ਉਹ ਅਠਾਰਾਂ ਏਕੜ ਜ਼ਮੀਨ ਤੋਂ ਵੱਧ ਜਿਹੜੀ ਜ਼ਮੀਨ ਹੋਏਗੀ ਐਕਵਾਇਰ ਕੀਤੀ ਜਾਏਗੀ ਔਰ ਉਹ ਗਵਰਨਮੈਂਟ ਦੇ ਜਿਹੜੀ ਹੈਗੀ ਆ ਉਹ ਖਾਤੇ 'ਚ ਜਾਏਗੀ ਔਰ ਗਵਰਨਮੈਂਟ ਜਿਹੜੀ ਹੈ ਉਹ ਲੈਂਡਲੈਸ ਜਿਹੜੇ ਲੋਕ ਨੇ ਉਹਨਾਂ ਨੂੰ ਅੱਗੇ ਉਹ ਡਿਸਟ੍ਰੀਬਿਊਟ ਕਰੇਗੀ ਜਿਨ੍ਹਾਂ ਦਾ ਕੋਈ ਰੋਜ਼ਗਾਰ ਨਹੀਂ ਹੈ। ਲੇਕਿਨ ਉਹ ਉਹ ਉੱਨੀ ਸੌ ਜਿਹੜਾ ਬਹੱਤਰ ਦਾ ਲੈਂਡ ਸੀਲਿੰਗ ਐਕਟ ਹੈ ਉਹ ਅੱਜ ਤੱਕ ਲਾਗੂ ਨਹੀਂ ਹੋਇਆ ਹੈ। ਉਹ ਕਿਉਂ ਨਹੀਂ ਲਾਗੂ ਹੋ ਗਿਆ, ਕਿਵੇਂ ਨਹੀਂ ਲਾਗੂ ਹੋ ਗਿਆ, ਇਹਦੀ ਵਜ੍ਹਾ ਕੀ ਸੀਗੀ, ਇਹ ਬੜੀ ਇੱਕ ਸੋਚਣ ਵਾਲਾ ਸਵਾਲ ਹੈ। ਉਹਦੀ ਉਹਦੀ ਉਹਦੇ ਉਹਦਾ ਮੇਨ ਕਾਰਨ ਇਹੀ ਹੈ ਕਿ ਸਰਕਾਰਾਂ ਨੇ ਜਿਹੜਾ ਹੈਗਾ ਇਹ ਇਹ ਸਰਕਾਰਾਂ ਜਿਹੜੀਆਂ ਸੀਗੀਆਂ ਇਹੀ ਨਹੀਂ ਚਾਹੁੰਦੀਆਂ ਕਿ ਲੈਂਡ ਸੀਲਿੰਗ ਐਕਟ ਜਿਹੜਾ ਲਾਗੂ ਹੋਵੇ। ਔਰ ਮੈਂ ਇੱਕ ਆਸ਼ਵਾਸਨ ਦੇ ਨਾਲ ਕਹਿ ਸਕਦਾ ਕਿ ਅਗਰ ਸਾਡੀ ਨੈਸ਼ਨਲਿਸਟ ਜਸਟਿਸ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤੇ ਇਹ ਲੈਂਡ ਸੀਲਿੰਗ ਐਕਟ ਜਿਹੜਾ ਹੈਗਾ ਉੱਨੀ ਸੌ ਬਹੱਤਰ ਦਾ, ਇਹ ਇਨ ਬਿਨ ਲਾਗੂ ਹੋਏਗਾ ਔਰ ਜਿੰਨੀ ਸਰਪਲਸ ਲੈਂਡ ਹੈਗੀ ਹੈ, ਜਿੰਨੀ ਵੀ ਵਾਧੂ ਜਿਹੜੀ ਲੈਂਡ ਹੈਗੀ ਆ ਪੰਜਾਬ ਦੀ, ਉਹ ਸਾਰੀ ਡਿਸਟ੍ਰੀਬਿਊਟ ਕੀਤੀ ਜਾਊਗੀ ਪੰਜਾਬ ਦੇ ਜਿਹੜੇ ਲੈਂਡਲੈਸ ਲੋਕ ਨੇ, ਜਿਹੜੇ ਬਿਲਕੁਲ ਜਿਹੜੇ ਲੈਂਡਲੈਸ ਲੋਕ ਨੇ। ਦੇਖੋ, ਇੰਨੇ ਇੱਕ ਪਾਸੇ ਤਾਂ ਹਜ਼ਾਰਾਂ ਏਕੜ, ਸੈਂਕੜਿਆਂ ਏਕੜ ਜਿਹੜੀ ਜ਼ਮੀਨ ਦੇ ਮਾਲਕੀਅਤ ਬੈਠੇ ਨੇ, ਦੂਜੇ ਪਾਸੇ ਇੱਕ ਬੰਦਿਆਂ ਕੋਲ ਜਿਹੜੀ ਹੈਗੀ ਆ ਉਹ ਆਪਣੇ ਦਸ ਮਰਲੇ ਜਿਹੜੀ ਹੈ ਉਹ ਜਾਂ ਪੰਜ ਮਰਲੇ ਜਾਂ ਦੋ ਮਰਲੇ ਰਹਿਣ ਲਈ ਵੀ ਜਗ੍ਹਾ ਹੈ ਨਹੀਂ। ਇਹ ਇਹ ਕਿੱਥੋਂ ਦਾ ਇਨਸਾਫ ਹੈ ਬਾਬੇ ਨਾਨਕ ਦੀ ਧਰਤੀ ਦੇ ਉੱਤੇ? ਔਰ ਜਿਸ ਜਿਸ ਧਰਤੀ ਦੇ ਉੱਤੇ ਬਾਬੇ ਨਾਨਕ ਨੇ ਜਿਹੜਾ ਹੈਗਾ ਉਹ ਜਿਹੜਾ ਉਹ ਕੈਪੀਟਲਿਸਟ ਸੀਗਾ ਜਿਹੜਾ, ਉਹਦੇ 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 ਵਿੱਚੋਂ ਖੂਨ ਕੱਢਿਆ ਸੀਗਾ ਉਹਦੀ ਰੋਟੀ ਚੋਂ, ਔਰ ਜਿਹੜਾ ਗਰੀਬ ਸੀਗਾ, ਜਿਹੜਾ ਮਿਹਨਤੀ ਸੀਗਾ, ਉਹਦੇ ਚੋਂ ਦੁੱਧ ਕੱਢਿਆ ਸੀਗਾ, ਤੇ ਉਸ ਧਰਤੀ ਦੇ ਉੱਤੇ ਹਾਲਾਤ ਜਿਹੜਾ ਪੈਦਾ ਹੋਏ ਨੇ। ਔਰ ਅੱਜ ਤੱਕ ਉੱਨੀ ਸੌ ਬਹੱਤਰ ਤੋਂ ਬਾਅਦ ਅੱਜ ਤੱਕ ਤਕਰੀਬਨ ਤਕਰੀਬਨ ਮੇਰੇ ਹਿਸਾਬ ਦੇ ਨਾਲ ਪੰਜਾਹ ਸਾਲ ਤੋਂ ਵੀ ਉੱਤੇ ਹੋ ਗਏ ਨੇ, ਔਰ ਉਹ ਜਿਹੜਾ ਉਹ ਜਿਹੜਾ ਲੈਂਡ ਸੀਲਿੰਗ ਐਕਟ ਹੈਗਾ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਇਆ, ਜਿਹੜਾ ਕਿ ਬੜੀ ਇੱਕ ਨਮੋਸ਼ੀ ਵਾਲੀ ਗੱਲ ਹੈਗੀ ਹੈ। ਪਰ ਅਸੀਂ ਵਾਅਦਾ ਕਰਦੇ ਹਾਂ ਕਿ ਉਹ ਇਨ ਬਿਨ ਜਿਹੜਾ ਹੈਗਾ ਉਹ ਜਿਹੜਾ ਉਹ ਸੀਲਿੰਗ ਐਕਟ ਜਿਹੜਾ ਹੈਗਾ ਉਹ ਜਿਹੜਾ ਹੋਏਗਾ, ਉਹਨੂੰ ਹੀ ਲਾਗੂ ਕਰਾਂਗੇ। ਦੂਸਰੀ ਗੱਲ, ਇਸ ਤੋਂ ਅਗਲੀ ਗੱਲ ਦੇਖੋ, ਲਾ ਐਂਡ ਆਰਡਰ the problem ਕਿੰਨੀ ਹੈ। ਮੈਂ ਦੇਖ ਰਿਹਾ ਸੀ ਹੁਣੇ ਕਿ ਉਹ ਸਾਡੇ ਸੀਐਮ ਸਾਹਿਬ ਦੀ ਤਬੀਅਤ ਖਰਾਬ ਹੋ ਗਈ, ਕਿਉਂਕਿ ਚਲੋ ਖੈਰ ਪਰਮਾਤਮਾ ਉਹਨਾਂ ਦੀ ਸਿਹਤ ਯਾਬਤਾ ਉਹਨਾਂ ਨੂੰ ਕਰਨ ਸੱਚੇ ਪਾਤਸ਼ਾਹ, ਅਰਦਾਸ ਸਾਡੀ ਇਹੀ ਹੈਗੀ ਆ। ਪਰ ਚਲੋ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ, ਕਿਵੇਂ ਹੁੰਦਾ, ਕਿਉਂਕਿ ਹੁਣ ਕਰਤੂਤਾਂ ਹੀ ਕੋਈ ਐਸੀਆਂ ਕਰ ਲਈਆਂ ਹੋਈਆਂ ਨੇ। ਚਲੋ ਖੈਰ ਇਹ ਨਹੀਂ ਹੋ ਕਿ ਉਹਨਾਂ ਦੀ ਸਿਹਤ ਜਾਬਤਾ ਵਾਸਤੇ ਸਾਰੇ ਪੰਜਾਬੀਆਂ ਨੂੰ ਜਿਹੜੀ ਹੈਗੀ ਆ ਉਹ ਅਰਦਾਸ ਕਰਨੀ ਚਾਹੀਦੀ ਹੈਗੀ ਆ। ਤੇ ਹੁਣ ਦੇਖੋ ਲਾ ਐਂਡ ਆਰਡਰ ਦੀ ਐਡੀ ਪੋਜੀਸ਼ਨ ਹੈ ਕਿ ਲੋਕੀ ਇੰਨੇ ਪਰੇਸ਼ਾਨ ਨੇ ਕਿ ਅੱਜ ਮੈਨੂੰ ਦੱਸਣ ਡਿਆ ਜਿਹੜੇ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਹੈ ਆਪਣਾ ਭਗਵੰਤ ਸਿੰਘ ਮਾਨ ਬਿਮਾਰੀ ਦਾ ਇਲਾਜ ਕਰਾਉਣ ਵਾਸਤੇ, ਔਰ ਉਹਦਾ ਫੋਰਟਿਸ ਹਸਪੀਟਲ ਦੇ ਵਿੱਚ ਲੋਕਾਂ ਨੇ ਘਿਰਾਓ ਕੀਤਾ ਹੋਇਆ। ਤੁਸੀਂ ਇੱਥੋਂ ਇੱਕ ਇਮੇਜਿਨ ਲਾਓ ਕਿ ਪੰਜਾਬ ਦੀ ਲਾ ਐਂਡ ਸਥਿਤੀ, ਪੰਜਾਬ ਲਾ ਐਂਡ ਆਰਡਰ ਜਿਹੜਾ ਉਹ ਕਿੱਥੇ ਖੜਾ ਹੈਗਾ। ਉਸ ਤੋਂ ਬਾਅਦ ਆ ਇੱਕ ਦਿਨ ਪਹਿਲਾਂ ਦੀ ਗੱਲ ਹੈਗੀ ਹੈਗੀ ਆ ਕਿ ਉਹ ਥਾਣੇਦਾਰ ਨੇ, ਇੱਕ ਪੁਲਿਸ ਮੁਲਾਜ਼ਮ ਨੇ, ਉਹ ਪੰਜਾਬ ਦੇ ਵਿੱਚ ਥਾਣੇਦਾਰ ਸੀਗਾ, ਉਹਦਾ ਬੱਚਾ ਜਿਹੜਾ ਸੀਗਾ ਉਹ ਨਸ਼ੇ ਦੀ ਓਵਰਡੋਜ਼ ਦੇ ਨਾਲ ਉਹਦੀ ਡੈਥ ਹੋ ਗਈ। ਔਰ ਉਹਨੇ ਕਲਪ ਕੇ ਕਿਹਾ, ਉਹਨਾਂ ਨੇ ਸਾਰੇ ਲੋਕਾਂ ਨੂੰ ਕਲਪ ਕੇ ਕਿਹਾ ਕਿ ਯੂਪੀ ਪੰਜਾਬ ਛੱਡ ਜਾਓ ਲੋਕੋ ਔਰ ਯੂਪੀ ਬਿਹਾਰ ਦੇ ਵਿੱਚ ਚਲੇ ਜਾਓ, ਪੰਜਾਬ ਦੇ ਵਿੱਚ ਤੁਹਾਡੀ ਜਵਾਨੀ ਜਿਹੜੀ ਹੈਗੀ ਆ ਉਹ ਬਿਲਕੁਲ ਸੇਫ ਨਹੀਂ ਹੈ। ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਹੈ ਔਰ ਪੰਜਾਬ ਦੇ ਵਿੱਚ ਸਾਜ਼ਿਸ਼ ਦੇ ਅਧੀਨ ਜਿਹੜੀ ਜਵਾਨੀ ਤੁਹਾਡੀ ਖਤਮ ਕੀਤੀ ਹੈ ਜੀ, ਉਹ ਦਹੱਤੜੀ ਪਿੱਟਿਆ ਉਹ।
ਕਿ ਛੱਡ ਜਾਓ ਪੰਜਾਬ ਨੂੰ। ਇਸ ਤੋਂ ਵੱਡੀ ਜਿਹੜੀ ਜੁੱਤੀ ਹੈ ਜਾਂ ਇਸ ਤੋਂ ਵੱਡੀ ਲਾਹਨਤ ਜਿਹੜੀ ਹੈ ਪੰਜਾਬ ਸਰਕਾਰ ਦੇ ਉੱਤੇ ਕੋਈ ਨਹੀਂ ਹੋ ਸਕਦੀ, ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ। ਔਰ ਉਸ ਤੋਂ ਬਾਅਦ ਇਸੇ ਪੁਲਿਸ ਨੇ ਜਾਂ ਇਸੇ ਗਵਰਨਮੈਂਟ ਨੇ ਪਤਾ ਨਹੀਂ ਉਹਦੇ ਤੇ ਕੀ ਦਬਾਅ ਪਾਇਆ ਔਰ ਉਹ ਉਸ ਬੰਦੇ ਨੇ ਜਿਹੜਾ ਉਹ ਅੱਜ ਮੇਰਾ ਖਿਆਲ ਉਹ ਆਪਣਾ ਬਿਆਨ ਜਿਹੜਾ ਉਹਨੂੰ ਬਦਲਿਆ ਹੈਗਾ। ਲੇਕਿਨ ਜਿਹੜੀ ਪਹਿਲਾ ਬਿਆਨ ਸੀਗਾ, ਹਕੀਕਤ ਉਹੀ ਸੀਗੀ ਜਿਹੜਾ ਪਹਿਲਾਂ ਉਹਨਾਂ ਨੇ ਬਿਆਨ ਕੀਤਾ ਸੀਗਾ ਕਿ ਅਗਰ ਪੰਜਾਬ ਦੇ ਵਿੱਚ ਆਪਣੇ ਬੱਚਿਆਂ ਨੂੰ ਬਚਾਉਣਾ ਤੇ ਪੰਜਾਬ ਛੱਡ ਕੇ ਭੱਜ ਦੋ, ਭੱਜ ਜਾਓ ਤੁਸੀਂ ਯੂਪੀ ਬਿਹਾਰ ਦੇ ਵਿੱਚ ਭੱਜ ਜਾਓ। ਜਿੱਥੋਂ ਲੋਕ ਪਹਿਲਾਂ ਕਹਿੰਦੇ ਸੀ ਕਿ ਯੂਪੀ ਬਿਹਾਰ ਦੇ ਵਿੱਚ ਜੰਗਲ ਰਾਜ ਹੈ, ਉਹ ਇੱਥੋਂ ਉਹ ਉਹਨੇ ਬੰਦੇ ਨੇ ਇਹ ਸਪਸ਼ਟ ਤੌਰ ਤੇ ਕਿਹਾ, ਆਹਵਾਨ ਕੀਤਾ ਪੰਜਾਬ ਦੇ ਲੋਕਾਂ ਨੂੰ। ਸੋ ਪੰਜਾਬ ਦੀ ਇਹ ਇਹ ਇੱਕ ਪੁਲਿਸ ਨੂੰ ਵੀ ਔਰ ਪੰਜਾਬ ਦੀ ਸਰਕਾਰ ਨੂੰ ਵੀ ਔਰ ਸਾਰੇ ਪੋਲੀਟੀਕਲ ਲੀਡਰ ਜਿਨ੍ਹਾਂ ਨੇ ਪਹਿਲਾਂ ਵੀ ਰਾਜ ਕੀਤਾ, ਜਿਨ੍ਹਾਂ ਨੇ ਹੁਣ ਵੀ ਰਾਜ ਕਰ ਰਹੇ ਨੇ, ਇਹਦੇ ਬਾਰੇ ਵਿੱਚ ਬੜੀ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ। ਉਦੋਂ ਕੇਂਦਰ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਹੈ ਇਹਦੇ ਬਾਰੇ ਵਿੱਚ ਜਿਹੜਾ ਉਹ ਥਾਣੇਦਾਰ ਦਾ ਬਿਆਨ ਆਇਆ ਹੈਗਾ। ਸੋ ਇਹ ਹੈ ਸਥਿਤੀ ਜਿਹੜੀ ਹੈਗੀ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੀ। ਸੋ ਲੋਕੋ, ਇੱਕ ਹੁਣ ਇੱਕ ਦੂਸਰੀ ਮੈਂ ਗੱਲ ਇੱਕ ਪੱਤਰਕਾਰਾਂ ਦੀ ਮੈਂ ਇੱਕ ਗੱਲ ਕਰਦਾ ਕਿ ਮੈਂ ਪੱਤਰਕਾਰ ਭਰਾਵਾਂ ਨੂੰ ਕਹਾਂਗਾ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਤੁਹਾਡੀ ਬਹੁਤ ਇੱਕ ਵੱਡੀ ਰਿਸਪੌਂਸਿਬਿਲਟੀ ਬਣ ਜਾਂਦੀ ਕਿ ਮੈਂ ਦੇਖਦਾ ਹੈਗਾ ਕਿ ਅਖਬਾਰਾਂ ਦੇ ਮਾਮਲੇ ਦੇ ਵਿੱਚ ਵੀ ਦੇਖਦਾ ਜਾਂ ਹੋਰ ਚੈਨਲ ਦੇ ਮਾਮਲੇ ਦੇ ਵਿੱਚ ਵੀ ਦੇਖਦਾ ਹੈਗਾ ਕਿ ਕੀ ਹੋ ਰਿਹਾ ਹੈਗਾ। ਔਰ ਅਖਬਾਰਾਂ ਵਾਲੇ ਜਿਹੜੇ ਨੇ ਉਹ ਜਿਹੜੀਆਂ ਗਵਰਨਮੈਂਟ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ, ਗਵਰਨਮੈਂਟ ਦੇ ਜਿਹੜੇ ਗਲਤ ਕੰਮ ਨੇ, ਉਹਨਾਂ ਨੂੰ ਉਹਨਾਂ ਨੂੰ ਛਪਾਉਂਦੀਆਂ ਨੇ ਔਰ ਗਵਰਨਮੈਂਟ ਦੇ ਹੱਕ ਦੇ ਵਿੱਚ ਗੱਲ ਕਰਦੀਆਂ ਨੇ, ਸਿਰਫ ਇਸ ਕਰਕੇ ਕਿ ਉੱਥੋਂ ਉਹਨਾਂ ਨੂੰ ਇਸ਼ਤਿਹਾਰ ਮਿਲਦਾ, ਉੱਥੋਂ ਉਹਨਾਂ ਨੂੰ ਪੈਸੇ ਮਿਲਦੇ, ਚਾਹੇ ਉਹ ਪ੍ਰਿੰਟ ਮੀਡੀਆ ਹੈਗਾ, ਚਾਹੇ ਉਹ ਜਿਹੜਾ ਹੈਗਾ ਇਲੈਕਟ੍ਰੋਨਿਕ ਮੀਡੀਆ ਹੈਗਾ। ਸੋ ਮੈਂ ਪੱਤਰਕਾਰ ਭਰਾਵਾਂ ਨੂੰ ਇੱਕ ਅਪੀਲ ਕਰਨ ਡਿਆ ਤੁਹਾਨੂੰ, ਉਹ ਜਿਹੜੀ ਉਹ ਜਿਹੜੇ ਉਹ ਦੋ ਪੱਤਰਕਾਰ ਸੀਗੀਆਂ, ਇੱਕ ਲੇਡੀ ਸੀਗੀ ਔਰ ਇੱਕ ਜਿਹੜੀ ਜੈਂਟਸ ਸੀਗਾ, ਜਿਨ੍ਹਾਂ ਨੇ ਉਹ ਐਪਸਟਾਈਨ ਜਿਹੜੀ ਫਾਈਲ ਹੈਗੀ ਆ ਉਹਦੇ ਬਾਰੇ ਦੇ ਵਿੱਚ ਖੁਲਾਸਾ ਕੀਤਾ ਔਰ ਉਹ ਹਕੀਕਤ ਲਿਆਂਦੀ ਲੋਕਾਂ ਦੇ ਸਾਹਮਣੇ। ਤੁਹਾਨੂੰ ਉਹਦੇ ਕੋਲੋਂ ਇੱਕ ਸਬਕ ਸਬਕ ਲੈਣਾ ਸਿੱਖਣਾ ਚਾਹੀਦਾ ਕਿ ਅਸੀਂ ਆਪਣੇ ਲਾਲਚ ਲਈ, ਆਪਣੇ ਮੁਹਤਾਜ ਲਈ, ਆਪਣੇ ਪੈਸੇ ਲਈ, ਆਪਣੇ ਹਿੱਤ ਵਾਸਤੇ ਲੋਕਾਂ ਦੇ ਹਿੱਤਾਂ ਨੂੰ ਕੁਰਬਾਨ ਕਰ ਦਿੰਦੇ ਆ ਕਿ ਅਸੀਂ ਗਵਰਨਮੈਂਟ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ ਜਾਂ ਗਵਰਨਮੈਂਟ ਦੀਆਂ ਜਿਹੜੀਆਂ ਗਲਤ ਪਾਲਿਸੀਆਂ ਨੇ ਜਾਂ ਗਵਰਨਮੈਂਟ ਦੇ ਜਿਹੜੇ ਗਲਤ ਕੰਮ ਨੇ, ਉਹਨਾਂ ਦੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਔਰ ਅਸੀਂ ਅਸੀਂ ਝੂਠੇ ਉਹਨਾਂ ਨੂੰ ਆਪਾਂ ਪ੍ਰੇਜ਼ ਕਰਦੇ ਹਾਂ ਗਵਰਨਮੈਂਟ ਨੂੰ। ਇਹ ਹਾਲ ਅਖਬਾਰਾਂ ਦਾ ਹੈਗਾ, ਇਹੀ ਹਾਲ ਜਿਹੜਾ ਸਾਰੇ ਪੱਤਰਕਾਰਾਂ ਦਾ ਹੈਗਾ। ਸਾਰੇ ਪੱਤਰਕਾਰਾਂ ਨੂੰ ਮੈਂ ਇੱਕ ਕਿੱਲੇ ਨਹੀਂ ਬੰਨ੍ਹ ਸਕਦਾ, ਕਿਉਂਕਿ ਕਈ ਪੱਤਰਕਾਰ ਐਸੇ ਵੀ ਨੇ ਜਿਨ੍ਹਾਂ ਨੇ ਆਪਣੇ ਤੇ ਉੱਤੇ ਪਰਚੇ ਵੀ ਕਰਾਏ ਨੇ ਇਹ ਸਰਕਾਰ ਦੇ ਖਿਲਾਫ ਬੋਲਣ ਕਰਕੇ। ਔਰ ਹੋਰ ਵੀ ਪੱਤਰਕਾਰ ਜਿਹੜੇ ਨੇ ਬੜੇ ਜਿਹੜੇ ਨੇ ਇਮਾਨਦਾਰ ਨੇ, ਬਹੁਤ ਵਧੀਆ ਇਮਾਨਦਾਰ ਨੇ, ਬੜੇ ਵਧੀਆ ਨੇ। ਲੇਕਿਨ ਜ਼ਿਆਦਾਤਰ ਲੋਕਾਂ ਦੀ ਮੈਂ ਇੱਕ ਦੇਖਦਾ ਹੈਗਾ ਕਿ ਆਵਾਜ਼ ਜਿਹੜੀ ਹੈਗੀ ਆ, ਉਹ ਸਹੀ ਆਵਾਜ਼ ਨੂੰ ਜਿਹੜਾ ਹੈਗਾ, ਲੋਕਾਂ ਦੀ ਆਵਾਜ਼ ਨੂੰ ਜਿਹੜਾ ਉਹਨੂੰ ਦਬਾ ਦਿੱਤਾ ਜਾਂਦਾ ਔਰ ਗਵਰਨਮੈਂਟ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ, ਗਲਤ ਪਾਲਿਸੀਆਂ ਨੇ, ਉਹਨਾਂ ਨੂੰ ਉਜਾਗਰ ਕਰਨ ਦੇ ਵਿੱਚ ਹਿਚਕਿਚਾਹਟ ਕੀਤੀ ਜਾਂਦੀ ਹੈ, ਉਹਨਾਂ ਨੂੰ ਉਹਦੇ ਉੱਤੇ ਲੁਕੋ ਪਾਇਆ ਜਾਂਦਾ ਹੈਗਾ ਔਰ ਗਵਰਨਮੈਂਟ ਦੀ ਪ੍ਰੇਜ਼ ਕੀਤੀ ਜਾਂਦੀ ਹੈ ਆਪਣੇ ਹਿੱਤ ਵਾਸਤੇ। ਇੱਕ ਬੜਾ ਇੱਕ ਘਾਤਕ ਸਿੱਧ ਹੈ। ਔਰ ਮੈਂ ਪੱਤਰਕਾਰ ਭਰਾਵਾਂ ਨੂੰ ਸਾਰਿਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਪਬਲਿਕ ਹਿੱਤ ਦੀ ਗੱਲ ਕਰਦਾ, ਜਿਹੜਾ ਬੰਦਾ ਲੋਕ ਹਿੱਤ ਦੀ ਗੱਲ ਕਰਦਾ, ਉਹਨੂੰ ਜਿੰਨਾ ਐਕਸਪੋਜ਼ ਕਰ ਸਕਦੇ ਹੋ ਕਰੋ। ਔਰ ਗਵਰਨਮੈਂਟ ਜਿਹੜੀ ਹੈਗੀ ਆ, ਜਿੰਨੀਆਂ ਵੀ ਇਹਨਾਂ ਦੀਆਂ ਗਲਤ ਨੀਤੀਆਂ ਨੇ, ਜਿੰਨੇ ਵੀ ਗਲਤ ਕੰਮ ਇਹ ਕਰਦੇ ਨੇ, ਜੋ ਕੁਛ ਇਹ ਕਰਦੇ ਨੇ, ਉਹਨਾਂ ਨੂੰ ਉਹਨਾਂ ਨੂੰ ਵੀ ਐਕਸਪੋਜ਼ ਕਰੋ ਤਾਂ ਕਿ ਅਸਲੀਅਤ ਜਿਹੜੀ ਹੈ ਲੋਕਾਂ ਦੇ ਸਾਹਮਣੇ ਆਵੇ। ਅਸੀਂ ਆਪਣੇ ਹਿੱਤ ਦੀ ਖਾਤਰ ਲੋਕਾਂ ਦੇ ਬੱਚਿਆਂ ਦੀ ਜਵਾਨੀ ਦੇ ਨਾਲ, ਪਬਲਿਕ ਦੀਆਂ ਜਿਹੜੀਆਂ ਮੁਸ਼ਕਲਾਂ ਦੇ ਨਾਲ, ਉਹਨਾਂ ਨਾਲ ਅਸੀਂ ਆਪਾਂ ਸਮਝੌਤਾ ਨਹੀਂ ਕਰ ਸਕਦੇ ਔਰ ਨਾ ਹੀ ਸਾਨੂੰ ਕਰਨਾ ਚਾਹੀਦਾ। ਇਹ ਮੇਰੇ ਪੱਤਰਕਾਰਾਂ ਭਰਾਵਾਂ ਨੂੰ ਇੱਕ ਅਪੀਲ ਹੈਗੀ ਆ, ਜਿਹੜੀ ਕਿ ਹੱਥ ਬੰਨ੍ਹ ਕੇ ਅਪੀਲ ਹੈਗੀ ਆ, ਜਿਹੜੀ ਇਹ ਮੇਰੀ ਇੱਕ ਅਰਜ਼ ਜਿਹੜੀ ਹੈਗੀ ਆ ਉਹ ਉਹਨਾਂ ਨੂੰ ਕਰਨੀ ਚਾਹੀਦੀ, ਕਿਉਂਕਿ ਹੁਣ ਇਹੀ ਇੱਕ ਪੱਤਰਕਾਰ ਹੀ ਰਹਿ ਗਏ ਨੇ ਜਿਹੜੇ ਪੰਜਾਬ ਨੂੰ ਜਿਹੜੇ ਨੇ ਉਹ ਬਚਾ ਸਕਦੇ ਨੇ। ਮੈਂ ਮੈਂ ਹਕੀਕਤ ਤੌਰ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬਾਕੀ ਸਤਿ ਸ੍ਰੀ ਅਕਾਲ ਹੀ ਆ ਸਾਰੇ, ਚਾਰੇ ਪਾਸੇ ਸਤਿ ਸ੍ਰੀ ਅਕਾਲ ਹੀ ਆ। ਜਦੋਂ ਥਾਣੇਦਾਰ ਨੇ ਐਕਸਪੋਜ਼ ਕਰ ਦਿੱਤੀ ਸਾਰੀ ਗੱਲ, ਉਸ ਤੋਂ ਬਾਅਦ ਕੀ ਰਹਿ ਜਾਂਦਾ ਹੈਗਾ? ਹੁਣ ਇਹ ਹੁਣ ਜਿਹੜੇ ਮੰਗਦੇ ਨੇ, ਕਹਿ ਰਹੇ ਨੇ ਜੀ ਅਸੀਂ ਕੋਈ ਸੁਖਬੀਰ ਮੰਗਣ ਡਿਆ, ਸਮਾਂ ਮੰਗਣ ਡਿਆ, ਕੋਈ ਕਾਂਗਰਸੀ ਮੰਗਣ ਡਿਆ, ਪਹਿਲਾਂ ਤੁਸੀਂ ਕੀ ਕਰਦੇ ਰਹੇ ਹੋ? ਸੋ ਮੈਂ ਅੱਜ ਦੇ ਇਸ ਵੀਡੀਓ ਤੋਂ ਬਾਅਦ ਅੱਜ ਮੈਂ ਆਪਣੇ ਜਿਹੜੇ ਨੈਸ਼ਨਲ ਜਸਟਿਸ ਪਾਰਟੀ, ਸਾਡੇ ਐਨਜੇਪੀ ਦੇ ਸਾਡੇ ਸਾਰੇ ਸਾਥੀ ਨੇ, ਉਹਨਾਂ ਨੂੰ ਮੈਂ ਅਪੀਲ ਕਰਾਂਗਾ ਕਿ ਦਿਨ ਰਾਤ ਇੱਕ ਕਰ ਦਿਓ ਔਰ ਇੱਕ ਕਰਕੇ ਸਤਾਈ ਦੇ ਵਿੱਚ ਆਪਾਂ ਇਹਨਾਂ ਸਾਰਿਆਂ ਬੰਦਿਆਂ ਨੂੰ ਗੋਡੀਆਂ ਲਵਾਉਣੀਆਂ ਨੇ। ਲੋਕ ਬੜੇ ਅੱਕੇ ਹੋਏ ਨੇ ਇਹਨਾਂ ਸਾਰਿਆਂ ਦੇ ਕੋਲ, ਖਾਸ ਕਰਕੇ ਆ ਜਿਹੜਾ ਦਿੱਲੀ ਵਾਲੇ ਜਿਹੜੇ ਆਏ ਨੇ, ਆ ਜਿਹੜੇ ਝਾੜੂ ਵਾਲੇ ਨੇ, ਇਹਨਾਂ ਨੇ ਤਾਂ ਤਬਾਹੀ ਮਚਾ ਦਿੱਤੀ ਆ ਪੰਜਾਬ ਦੇ। ਔਰ ਅੱਜ ਘੇਰਿਆ ਪਿਆ ਮੇਰਾ ਖਿਆਲ ਉੱਥੇ ਸੀਐਮ ਨੂੰ ਜਿਹੜਾ ਫੋਰਟਿਸ ਹਸਪੀਟਲ ਦੇ ਵਿੱਚ। ਔਰ ਤੁਸੀਂ ਇੱਥੋਂ ਹੀ ਇਮੇਜਿਨ ਲਾ ਲਓ, ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਕਿ ਉਹ ਕਿੰਨੀ ਕੁ ਪਬਲਿਕ ਜਿਹੜੀ ਹੈ, ਲੋਕ ਜਿਹੜੇ ਦੁਖੀ ਨੇ, ਕਿੰਨੀ ਕੁ ਦੁਖੀ ਹੈਗੀ ਹੈ। ਸੋ ਮੈਂ ਇੱਕ ਅਰਜ਼ ਕਰਾਂਗਾ ਸਾਰਿਆਂ ਨੂੰ, ਸਾਰੇ ਪੰਜਾਬੀ ਭਰਾਵਾਂ ਨੂੰ ਔਰ ਸਾਰੇ ਖਾਸ ਕਰਕੇ ਮੈਂ ਪੱਤਰਕਾਰ ਵੀਰਾਂ ਨੂੰ ਕਿ ਪੰਜਾਬ ਹਿੱਤ ਵਾਸਤੇ ਅਸੀਂ ਸਾਰੇ ਇੱਕ ਹੋ ਜਾਈਏ। ਐਨਜੀਪੀ ਦੇ ਵੀ ਸਾਰੇ ਮੈਂ ਦੋਸਤਾਂ ਨੂੰ ਅਪੀਲ ਕਰਾਂਗਾ ਕਿ ਇੱਕ ਹੋ ਕੇ ਆਪਾਂ ਲੜਾਈ ਲੜੀਏ, ਆਪਾਂ ਇਹਨਾਂ ਜਿਹੜੇ ਡਕੈਤ ਨੇ ਇਹਨਾਂ ਨੂੰ ਹਰਾਈਏ ਕਿਸੇ ਤਰੀਕੇ ਦੇ ਨਾਲ, ਤਾਂ ਹੀ ਸਹੀ ਪੰਜਾਬ ਦੇ ਵਿੱਚ ਜਾਂ ਪੰਜਾਬ ਨੂੰ ਅਸੀਂ ਬਚਾ ਸਕਦੇ ਹਾਂ। ਅਦਰਵਾਈਜ਼ ਕੋਈ ਆਲਟਰਨੇਟਿਵ ਨਹੀਂ ਹੈ, ਕੋਈ ਰਸਤਾ ਨਹੀਂ ਹੈਗਾ। ਨਹੀਂ ਤਾਂ ਪੰਜਾਬ ਜਿਹੜਾ ਹੈਗਾ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਜਿਹੜੀ ਹੈਗੀ ਆ, ਪੰਜਾਂ ਦਰਿਆਵਾਂ ਦੀ ਧਰਤੀ ਜਿਹੜੀ ਹੈਗੀ ਆ, ਇਹ ਜਿਹੜੀ ਹੈਗੀ ਆ ਇਹ ਇਹ ਤਬਾਹ ਹੋ ਜੂਗੀ ਇਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਦਰਿਆ ਜਿਹੜੇ ਨੇ ਸਾਰੇ ਨਸ਼ਿਆਂ ਦੇ ਨਾਲ ਦੇ ਚੱਲਣ ਡਏ ਨੇ, ਜਿਸ ਤਰੀਕੇ ਦੇ ਨਾਲ ਕਿਓਸ ਹੈ, ਅਸਥਿਰਤਾ ਹੈ, ਗੋਲੀ ਹੈ, ਗੁੰਡਾਗਰਦੀ ਹੈ, ਬੰਦੇ ਦੀ ਕੋਈ ਜਾਨ ਹਿਫਾਜ਼ਤ ਨਹੀਂ, ਲੜਕੀਆਂ ਦੀ ਕੋਈ ਇੱਜ਼ਤ ਹਿਫਾਜ਼ਤ ਨਹੀਂ। ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਇਹਦੇ ਚੋਂ ਨਿਕਲਣ ਦਾ ਇੱਕੋ ਹੀ ਰਸਤਾ ਹੈਗਾ ਕਿ ਇਮਾਨਦਾਰ ਔਰ ਸੱਚੇ ਲੋਕਾਂ ਦੀ ਸਰਕਾਰ ਲਿਆਓ ਔਰ ਤੁਸੀਂ ਸਹੀ ਮਾਇਨਿਆਂ ਵਿੱਚ ਇਮਾਨਦਾਰ ਜਿਹੜੇ ਲੋਕ ਨੇ, ਉਹਨਾਂ ਨੂੰ ਅੱਗੇ ਲਿਆ ਕੇ ਸਤਾਈ ਦੇ ਵਿੱਚ ਸਰਕਾਰ ਬਣਾਓ ਤੇ ਪੰਜਾਬ ਨੂੰ ਖੁਸ਼ਹਾਲ ਜਿਹੜਾ ਬਣਾਓ। ਇਹੀ ਮੇਰੀ ਅਪੀਲ ਹੈ। ਧੰਨਵਾਦ।